ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਭਰਾਵਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਪਹੁੰਚੇ ਪਨੇਸਰ ਐਗਰੋਟੈਕ ਹੰਡਿਆਇਆ ਵਿਖੇ, ਤੇ ਜਿਹੜੀ ਮਸ਼ੀਨ ਆਪਾਂ ਤੁਹਾਨੂੰ ਦਿਖਾਉਣੀ ਹੈ ਪਨੇਸਰ ਦੀ ਐਸ ਸੀ ਪਚਾਨਵੇਂ ਸੌ ਸੈਲਫ ਕੰਬਾਈਨ ਦਿਖਾਉਣੀ ਹੈਗੀ। ਕੰਬਾਈਨ ਦੇਖ ਸਕਦੇ ਹੋ ਤੁਸੀਂ, ਕੰਬਾਈਨ ਤੁਹਾਨੂੰ ਛਿਆਲੀ ਇੰਚ, ਇਕਵੰਜਾ ਇੰਚੀ ਚ ਮਿਲ ਜੂਗੀ, ਚੁਰੰਜਾ ਇੰਚ 'ਚ ਵੀ ਮਿਲ ਜੂਗੀ, ਠੀਕ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋਗੇ, ਠੀਕ ਹੈ ਜੀ। ਕਟਰ ਦੇ ਵਿੱਚ ਤੁਹਾਨੂੰ ਸਾਰਾ ਸਮਾਨ, ਮੋਟਰ ਲੱਗੀ ਹੋਈ ਮਿਲੂਗੀ ਤੇ ਕਟਰ ਦੀ ਥੱਲੇ ਵਾਲੀ ਚਾਦਰ ਤੁਹਾਨੂੰ ਸਟੇਨਲੈਸ ਸਟੀਲ ਦੀ ਮਿਲੂਗੀ। ਹੈਵੀ ਡਿਊਟੀ ਤੁਹਾਨੂੰ ਫਿੰਗਰਾਂ ਮਿਲਣਗੀਆਂ, ਵਧੀਆ ਕੰਪਨੀ ਤੁਹਾਨੂੰ ਬਲੇਡ ਮਿਲਣਗੇ। ਬਾਕੀ ਫੀਡਰ ਵਾਲੀਆਂ ਫੱਟੀਆਂ ਨੇਗੀਆਂ, ਉਹ ਤੁਹਾਨੂੰ ਵਧੀਆ ਹੈਵੀ ਡਿਊਟੀ ਮਿਲ ਜਾਣਗੀਆਂ ਛੇ ਐਮ ਐਮ ਦੀਆਂ। ਬਾਕੀ ਸਾਰਾ ਕੁਝ ਦੇਖ ਸਕਦੇ, ਫੀਡਰ ਦੀ ਚਾਦਰ ਤੁਹਾਨੂੰ ਸਟੇਨਲੈਸ ਸਟੀਲ ਦੀ ਮਿਲੂ। ਮਸ਼ੀਨ ਦੇ ਜਿੰਨੇ ਵੀ ਘਸਣ ਵਾਲੇ ਪਾਰਟ ਆ, ਸਾਰੇ ਤੁਹਾਨੂੰ ਸਟੇਨਲੈਸ ਸਟੀਲ ਦੇ ਮਿਲਣਗੇ। ਜਿੰਨੇ ਮਸ਼ੀਨ 'ਚ ਬੈਰਿੰਗ ਵਰਤੇ ਜਾਣਗੇ, ਠੀਕ ਹੈ ਜੀ, ਸਾਰੇ ਤੁਹਾਨੂੰ ਬ੍ਰਾਂਡ ਦੇ ਬੈਰਿੰਗ ਮਿਲਣਗੇ। ਬੈਲਟਾਂ ਵਗੈਰਾ ਸਾਰੀਆਂ ਤੁਹਾਨੂੰ ਫੈਨਰ ਦੀਆਂ ਮਿਲਣਗੀਆਂ। ਬਾਕੀ ਸਾਰਾ ਸਮਾਨ ਜਿਵੇਂ ਆਰਮਾਂ ਵਗੈਰਾ ਨੇ, ਸਾਰੀਆਂ ਹੈਵੀ ਡਿਊਟੀ ਮਿਲਣਗੀਆਂ। ਸਾਰਾ ਸਮਾਨ ਤੁਹਾਨੂੰ ਲੇਜ਼ਰ ਵਾਲਾ ਮਿਲਣਾ ਹੈਗਾ। ਜਿੰਨੇ ਮਸ਼ੀਨ 'ਚ ਬੈਰਿੰਗ ਵਰਤੇ ਜਾਂਦੇ ਆ, ਬਾਲ ਬੈਰਿੰਗ, ਸਾਰੇ ਤੁਹਾਨੂੰ ਐਨ ਬੀ ਸੀ 'ਚ ਮਿਲਣਗੇ। ਗੇਅਰ 'ਚ ਜਿੰਨੇ ਬੈਰਿੰਗ ਵਰਤੇ ਜਾਂਦੇ ਆ, ਸਾਰੇ ਐਨ ਬੀ ਸੀ ਦੇ ਵਰਤੇ ਜਾਂਦੇ ਆ, ਠੀਕ ਹੈ ਜੀ। ਬਾਕੀ ਤੁਸੀਂ ਮਸ਼ੀਨ ਦੇ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੈ, ਕੋਈ ਵੀ ਗੱਲਬਾਤ ਕਰਨੀ ਹੈ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂ, ਉੱਥੋਂ ਨੰਬਰ ਲੈ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਕਰਨੀ ਹੈ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਰੰਗ ਪੇਂਟ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਸ਼ੀਲਡਾਂ 'ਤੇ ਤੁਹਾਨੂੰ ਵਧੀਆ ਲੌਕ ਲੱਗੇ ਮਿਲਣਗੇ, ਠੀਕ ਹੈ ਜੀ। ਟੂਲ ਬਾਕਸ ਹੈ, ਤੁਹਾਨੂੰ ਸਾਰੇ ਕਿਤੇ ਲੌਕ ਲੱਗੇ ਮਿਲਣਗੇ। ਟਾਇਰਾਂ 'ਚ ਤੁਹਾਨੂੰ ਚੋਇਸ ਮਿਲ ਜੂ, ਤੁਸੀਂ ਆਪਣੀ ਮਨਮਰਜ਼ੀ ਟਾਇਰ ਲੈ ਸਕਦੇ ਹੋ, ਐਮ ਆਰ ਐਫ ਦੇ, ਸੀਟ ਦੇ, ਉਹਨਾਂ ਦੀ ਤੁਹਾਨੂੰ ਆਪਸ਼ਨ ਮਿਲ ਜੂਗੀ। ਬਾਕੀ ਮਸ਼ੀਨ ਤੁਹਾਨੂੰ ਫੋਰ ਬਾਈ ਫੋਰ ਵੀ ਮਿਲ ਜੂ, ਟੂ ਵੀਲ ਵੀ ਮਿਲ ਜੂਗੀ, ਠੀਕ ਹੈ ਜੀ। ਬੈਟਰੀ ਤੁਹਾਨੂੰ ਐਮਰੋਨ ਦੀ ਮਿਲ ਜੂਗੀ, ਉਹਦੇ ਵਿੱਚ ਵੀ ਤੁਹਾਨੂੰ ਆਪਸ਼ਨ ਮਿਲ ਜੂਗੀ। ਮਸ਼ੀਨ ਤੁਹਾਨੂੰ ਬੀ ਐਸ ਫੋਰ ਇੰਜਨ 'ਚ ਮਿਲੂਗੀ ਜੀ, ਠੀਕ ਹੈ ਜੀ। ਸਾਰੀਆਂ ਸ਼ਾਫਟਾਂ ਵਗੈਰਾ ਤੁਹਾਨੂੰ ਜਿਹੜੀਆਂ ਮਿਲਣਗੀਆਂ, ਉਹ ਟੈਂਪਰ ਮਿਲਣਗੀਆਂ। ਜਿੰਨੀਆਂ ਮਸ਼ੀਨ 'ਚ ਗਰਾਰੀਆਂ ਵਰਤੀਆਂ ਗਈਆਂ ਨੇ, ਸਾਰੀਆਂ ਤੁਹਾਨੂੰ ਟੈਂਪਰ ਮਿਲਣਗੀਆਂ। ਮਸ਼ੀਨ 'ਚ ਜਿੰਨੀਆਂ ਵੀ ਚੈਨਾਂ ਦੀ ਵਰਤੋਂ ਕੀਤੀ ਗਈ ਹੈ, ਹੈਵੀ ਡਿਊਟੀ ਚੈਨਾਂ ਸਾਰੀਆਂ ਤੁਹਾਨੂੰ, ਜਿੰਨੀਆਂ ਵੀ ਚੈਨਾਂ ਨੇਗੀਆਂ, ਸਾਰੀਆਂ ਤੁਹਾਨੂੰ ਡਾਇਮੰਡ ਦੀਆਂ ਮਿਲ ਜਾਣਗੀਆਂ। ਬਾਕੀ ਤੁਸੀਂ ਸਾਰੀ ਕੁਆਲਿਟੀ ਚੈੱਕ ਕਰ ਸਕਦੇ ਹੋ ਮਸ਼ੀਨ ਦੀ। ਮਸ਼ੀਨ ਦੇ ਬਾਰੇ ਕੋਈ ਵੀ ਗੱਲਬਾਤ ਕਰ ਸਕਦੇ ਹੋ। ਲੋਨ ਦੀ ਸੁਵਿਧਾ ਸਾਰੀ ਉਪਲਬਧ ਹੈਗੀ। ਦਿੱਤੇ ਹੋਏ ਨੰਬਰਾਂ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਜੇ ਕਿਸੇ ਵੀਰ ਨੇ ਲੋਨ ਕਰਾਉਣਾ, ਲੋਨ ਵੀ ਆਸਾਨੀ ਨਾਲ ਹੋ ਜਾਊਗਾ। ਬਾਕੀ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਮਸ਼ੀਨ ਦੇ ਬਾਰੇ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ, ਉੱਥੋਂ ਨੰਬਰ ਲੈ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਕੀ ਦੇਖ ਸਕਦੇ ਹੋ ਤੁਸੀਂ ਮਸ਼ੀਨ ਨੂੰ। ਵਧੀਆ ਡਰਾਈਵਰ ਵਾਸਤੇ ਬੈਠਣ ਵਾਸਤੇ ਵਧੀਆ ਐਡਜਸਟੇਬਲ ਸੀਟ ਮਿਲ ਜੂਗੀ। ਕੰਡਕਟਰ ਦੇ ਬੈਠਣ ਵਾਸਤੇ ਤੁਹਾਨੂੰ ਵਧੀਆ ਸੀਟ ਮਿਲ ਜੂਗੀ, ਠੀਕ ਹੈ ਜੀ। ਵੱਡਾ ਦਾਣੇ ਵਾਲਾ ਟੈਂਕ ਮਿਲ ਜੂਗਾ। ਸਾਰੇ ਬਰਮ ਵਗੈਰਾ ਸਾਰੇ ਪ੍ਰੋਪਰ ਢੰਗ ਨਾਲ ਲੱਗੇ ਹੋਏ ਮਿਲ ਜਾਣਗੇ ਤੁਹਾਨੂੰ।
ਵੱਡੇ ਟੂਲ ਬਾਕਸ ਮਿਲ ਜਾਣਗੇ, ਠੀਕ ਹੈ ਜੀ। ਜਿੰਨੀਆਂ ਮਸ਼ੀਨ 'ਚ ਪੁਲੀਆਂ ਨੇਗੀਆਂ, ਸਾਰਿਆਂ ਦੇ ਗਾਜ ਤੁਹਾਨੂੰ ਹੈਵੀ ਡਿਊਟੀ ਮਿਲਣਗੇ। ਜ਼ਿਆਦਾਤਰ ਮਸ਼ੀਨ 'ਚ ਪੁਲੀਆਂ ਨੇਗੀਆਂ ਜਿਹੜੀਆਂ, ਉਹ ਬੁਸ਼ਾਂ ਵਾਲੀਆਂ ਵਰਤੀਆਂ ਜਾਂਦੀਆਂ ਨੇਗੀਆਂ। ਬਾਕੀ ਕੁਆਲਿਟੀ ਨੂੰ ਧਿਆਨ 'ਚ ਰੱਖਦੇ ਹੋਏ ਤੁਹਾਨੂੰ ਜ਼ਿਆਦਾਤਰ ਸਾਰੇ ਪਾਰਟਾਂ 'ਤੇ ਸੀਲ ਵਾਲੇ ਨਟ ਮਿਲ ਜਾਣਗੇ, ਜਿਵੇਂ ਆਰਮਾਂ ਵਗੈਰਾ 'ਤੇ, ਠੀਕ ਹੈ ਜੀ, ਲੱਪਾਂ ਵਗੈਰਾ ਕਿਸ਼ਤੀ ਵਾਲਿਆਂ 'ਤੇ ਸਾਰੇ ਤੁਹਾਨੂੰ ਸੀਲ ਵਾਲੇ ਨਟ ਹੋਏ ਲੱਗੇ ਹੋਏ ਮਿਲ ਜਾਣਗੇ। ਵਧੀਆ ਹੈਵੀ ਡਿਊਟੀ ਤੁਹਾਨੂੰ ਫੀਡਰ ਵਾਲੇ ਜੈਕ ਹੋ ਗਏ, ਠੀਕ ਹੈ ਜੀ, ਚੇਂਜਰ ਵਾਲਾ ਜੈਕ ਹੋ ਗਿਆ, ਸਟੀਅਰਿੰਗ ਵਾਲਾ ਜੈਕ ਹੋ ਗਿਆ, ਤੁਹਾਨੂੰ ਸਾਰੇ ਹੈਵੀ ਡਿਊਟੀ ਮਿਲ ਜਾਣਗੇ। ਵਧੀਆ ਤੁਹਾਨੂੰ ਹਾਈਡ੍ਰੋਲਿਕ ਪਾਈਪਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਹੈਵੀ ਡਿਊਟੀ। ਵੀਡੀਓ ਨੂੰ ਤੁਸੀਂ ਜਿੱਥੇ ਵੀ ਦੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ 'ਚ, ਠੀਕ ਹੈ। ਬਾਕੀ ਜਿੰਨੀਆਂ ਵੀ ਤੁਹਾਨੂੰ ਲਾਈਟਾਂ ਲੱਗੀਆਂ ਹੋਈਆਂ ਮਿਲਣਗੀਆਂ, ਸਾਰੀਆਂ ਤੁਹਾਨੂੰ ਮਿੰਡਾ ਦੀਆਂ ਲਾਈਟਾਂ, ਕੰਪਨੀ ਦੀਆਂ ਬ੍ਰਾਂਡ ਦੀਆਂ ਲਾਈਟਾਂ ਮਿਲ ਜਾਣਗੀਆਂ। ਸੁੱਚਾਂ ਵਗੈਰਾ ਤੁਹਾਨੂੰ ਸਾਰੀਆਂ ਮਿੰਡਾ ਦੀਆਂ ਮਿਲ ਜਾਣਗੀਆਂ। ਬਾਕੀ ਤੁਸੀਂ ਚੈੱਕ ਕਰ ਹੀ ਸਕਦੇ ਹੋ ਵੀ ਤੁਹਾਨੂੰ ਪਾਣੀ ਵਾਲਾ ਕੈਂਪਰ ਰੱਖਣ ਨੂੰ ਮਿਲ ਜੂਗਾ, ਠੀਕ ਹੈ ਜੀ। ਅੱਗ ਬੁਝਾਉਣ ਵਾਲਾ ਸਿਲੰਡਰ ਤੁਹਾਨੂੰ ਨਾਲ ਮਿਲਣਾ ਮਸ਼ੀਨ ਦੇ। ਵਧੀਆ ਸਾਰੇ ਟੂਲ ਬਾਕਸ ਮਿਲਣੇ ਆ। ਜਿੰਨਾ ਮਸ਼ੀਨ 'ਤੇ ਸਮਾਨ ਲੱਗਿਆ ਹੋਇਆ ਮਿਲੂਗਾ ਤੁਹਾਨੂੰ, ਸਾਰਾ ਹੈਵੀ ਡਿਊਟੀ ਮਿਲੂਗਾ। ਚਾਹੇ ਤੁਸੀਂ ਪੌੜੀਆਂ ਲਾ ਲਓ, ਠੀਕ ਹੈ ਜੀ, ਚਾਹੇ ਸ਼ੀਲਡਾਂ ਲਾ ਲਓ, ਚਾਹੇ ਪੂਛ ਲਾ ਲਓ, ਚਾਹੇ ਟੂਲ ਬਾਕਸ ਲਾ ਲਓ, ਜਿੰਨਾ ਵੀ ਤੁਹਾਨੂੰ ਸਮਾਨ ਮਿਲਣਾ, ਇਹ ਸਾਰਾ ਤੁਹਾਨੂੰ ਹੈਵੀ ਡਿਊਟੀ ਮਿਲਣਾ ਹੈਗਾ। ਮਸ਼ੀਨ ਤੁਹਾਨੂੰ four by four two wheel ਮਿਲ ਜੂਗੀ, ਛਿਆਲੀ ਇੰਚੀ, ਇਕਵੰਜਾ ਇੰਚੀ, ਚੁਰੰਜਾ ਇੰਚੀ, ਜਿਹੜੀ ਵੀ ਮਸ਼ੀਨ ਤੁਸੀਂ ਲੈਣਾ ਚਾਹੁੰਦੇ ਹੋ ਉਹ ਮਿਲ ਜੂਗੀ। ਬਾਕੀ ਕੁਆਲਿਟੀ ਪੱਖੋਂ ਕੋਈ ਕੰਪਰੋਮਾਈਜ਼ ਨਹੀਂ ਮਸ਼ੀਨ 'ਚ, ਠੀਕ ਹੈ ਜੀ। ਹੈਵੀ ਡਿਊਟੀ ਚੇਂਜਰ ਹੋ ਜੂ ਹੁੰਦਾ। ਬਾਕੀ ਜਿੰਨੀਆਂ ਵੀ ਬੈਲਟਾਂ ਮਸ਼ੀਨ 'ਚ ਵਰਤੀਆਂ ਗਈਆਂ ਨੇ, ਸਾਰੀਆਂ ਬੈਲਟਾਂ ਤੁਹਾਨੂੰ ਫੈਨਰ ਦੀਆਂ ਮਿਲ ਜਾਣਗੀਆਂ। ਕੁਆਲਿਟੀ ਪੱਖੋਂ ਕਿਸੇ ਚੀਜ਼ 'ਚ ਕੋਈ ਕੰਪਰੋਮਾਈਜ਼ ਨਹੀਂ। ਬਾਕੀ ਬੈਰਿੰਗ ਵਗੈਰਾ ਸਾਰੇ ਬ੍ਰਾਂਡ ਦੇ ਵਰਤੇ ਜਾਂਦੇ ਆ। ਜਿੰਨੇ ਮਸ਼ੀਨ 'ਚ ਬਾਲ ਬੈਰਿੰਗ ਵਰਤੇ ਜਾਂਦੇ ਆ, ਸਾਰੇ ਬੈਰਿੰਗ ਜੀ ਐਨ ਬੀ ਸੀ ਦੇ ਵਰਤੇ ਗਏ ਨੇ। ਗੇਅਰ 'ਚ, ਡਾਇਰੈਕਸ਼ਨਾਂ 'ਚ ਸਾਰੇ ਐਨ ਬੀ ਸੀ ਦੇ ਬੈਰਿੰਗ ਵਰਤੇ ਗਏ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਚੰਗੀ ਲੱਗੀ ਵੀਡੀਓ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਗੇ ਤੁਹਾਨੂੰ ਹੋਰ ਵੀਡੀਓ ਮਿਲਦੀਆਂ ਰਹਿਣਗੀਆਂ। ਬਹੁਤ ਬਹੁਤ ਧੰਨਵਾਦ ਜੀ ਸਾਰੇ ਭਰਾਵਾਂ ਦਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ।